ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਫਾਊਂਡਰ ਸੈਕਟਰ। ਦੋਸਤੋ, ਅੱਜ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਜਾਣਕਾਰੀ ਲੈ ਕੇ ਮੈਂ ਤੁਹਾਡੇ ਸਾਹਮਣੇ ਆਇਆ ਤੇ ਇਹ ਜਾਣਕਾਰੀ ਹੈ ਪੰਜਾਬ ਪੁਲਿਸ ਟ੍ਰਾਇਲ ਦੋ ਹਜ਼ਾਰ ਚੌਵੀ ਦੇ ਸੰਬੰਧਿਤ, ਕਾਂਸਟੇਬਲ ਕੁੜੀਆਂ ਦੇ ਵਾਸਤੇ, ਮੁੰਡਿਆਂ ਦੇ ਵਾਸਤੇ। ਸਾਰਾ ਮੋਸਟਲੀ ਬੱਚਿਆਂ ਨੂੰ ਜਿਨ੍ਹਾਂ ਨੇ ਪਹਿਲੀ ਵਾਰ ਟ੍ਰਾਇਲ ਦੇਣਾ, ਉਹਨੂੰ ਨਹੀਂ ਪਤਾ ਹੈ ਕਿ ਉੱਥੇ ਸਾਡੀ ਜਿਹੜੀ ਆ ਰਨਿੰਗ ਕਿਵੇਂ ਹੋਏਗੀ। ਤਾਂ ਤੁਹਾਨੂੰ ਅੱਜ ਉਹਦਾ ਡੈਮੋ ਦਿਖਾਉਂਦੇ ਆ। ਸੇਮ ਜਿਵੇਂ ਮੰਨ ਲਓ ਹੁਣ ਆਹ ਕੁੜੀਆਂ ਆ ਰਹੀਆਂ ਨੇ, ਤਾਂ ਇੱਦਾਂ ਚਲੋ ਇੱਦਾਂ ਜਿਵੇਂ ਮੈਂ ਆਹ ਮਾਰਕ ਕੀਤਾ ਹੈ, ਠੀਕ ਹੈ, ਤਾਂ ਇਹ ਸਮਝ ਲੈਣਾ ਉੱਥੇ ਤੁਹਾਡਾ ਸੈਂਸਰ ਲੱਗਿਆ ਹੁੰਦਾ, ਸੈਂਸਰ ਸਿਸਟਮ ਦੇ ਨਾਲ ਆ ਤੁਸੀਂ ਨੇ ਭੱਜਣਾ, ਠੀਕ ਹੈ। ਜਿਵੇਂ ਤੁਸੀਂ ਇਹਨੂੰ ਕ੍ਰੋਸ ਕਰੀ ਜਾਂਦੇ ਹੋ, ਤੁਹਾਡਾ ਟਾਈਮਿੰਗ ਹੈ ਜਿਹੜੀ ਉਹ ਸ਼ੁਰੂ ਹੋਈ ਜਾਂਦੀ ਹੈ। ਜਿਵੇਂ ਤੁਸੀਂ ਇਹਨੂੰ ਕ੍ਰੋਸ ਕਰੀ ਜਾਂਦੇ ਹੋ, ਟਾਈਮਿੰਗ ਸ਼ੁਰੂ ਹੋ ਜਾਂਦੀ ਹੈ ਤੁਹਾਡੇ ਐਂਕਲ ਦੇ ਉੱਤੇ, ਠੀਕ ਹੈ। ਤੁਹਾਡੇ ਐਂਕਲ ਦੇ ਉੱਤੇ ਜਿਹੜੀ ਆ ਟਾਈਮਰ ਬੰਨ੍ਹ ਦਿੱਤਾ ਜਾਂਦਾ ਹੈ ਤੇ ਹਰ ਇੱਕ ਦਾ ਇੰਡੀਵਿਜੂਅਲ ਟਾਈਮ ਹੁੰਦਾ ਹੈ। ਕੋਈ ਇਹ ਨਹੀਂ ਹੈਗਾ ਕਿ ਤੁਹਾਡਾ ਸਾਰਿਆਂ ਦਾ ਇੱਕੋ ਟਾਈਮ ਤੇ ਸਟਾਰਟ ਹੋਏਗਾ। ਜਿਹੜੇ ਵੀ ਬੱਚੇ ਪੰਜਾਬ ਪੁਲਿਸ ਆਰਮੀ ਦੇਖਦੇ ਨੇ ਭਰਤੀ, ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਉਹ ਸਾਰਿਆਂ ਦਾ ਇਕੱਠਾ ਟਾਈਮ ਸ਼ੁਰੂ ਹੁੰਦਾ ਹੈ। ਬਟ ਪੰਜਾਬ ਪੁਲਿਸ ਦਾ ਸਿਸਟਮ ਅਲੱਗ ਹੈ, ਬਹੁਤ ਹੀ ਵਧੀਆ ਸਿਸਟਮ ਆ ਬਾਈ ਬਦਲ ਹੈ ਨਾ। ਤੇ ਜਿਵੇਂ ਤੁਸੀਂ ਦੇਖੋ ਇੱਥੇ ਸੇਮ ਉਹਨਾਂ ਸੈਂਸਰ ਸਿਸਟਮ ਕੀਤਾ ਹੁੰਦਾ, ਤੁਹਾਡੀ ਜਰਸੀ ਪਵਾ ਦਿੱਤੀ ਜਾਂਦੀ ਹੈ, ਠੀਕ ਹੈ। ਉੱਤੇ ਨੰਬਰ ਲਿਖੇ ਹੁੰਦੇ ਨੇ, ਪੈਂਤੀ ਨੰਬਰ, ਜੋ ਵੀ ਨੰਬਰ ਸਾਰੇ ਹੈ ਨਾ, ਇੱਦਾਂ ਕਰਕੇ ਨੰਬਰ ਲਿਖੇ ਹੁੰਦੇ ਨੇ, ਤੁਹਾਨੂੰ ਉਹਦੇ ਅਕੋਰਡਿੰਗ ਤੁਹਾਨੂੰ ਬਿਠਾ ਦਿੱਤਾ ਜਾਂਦਾ। ਪੱਚੀ ਜਾਣਿਆਂ ਦਾ ਇੱਕ ਗਰੁੱਪ ਬਣਦਾ ਹੈ, ਠੀਕ ਹੈ। ਪੱਚੀ ਤੋਂ ਪਹਿਲਾਂ ਪੱਚੀ ਪੱਚੀ ਦਾ ਬਣਦਾ, ਉਸ ਤੋਂ ਬਾਅਦ ਜਿਹੜੇ ਵਿਚਾਰੇ ਰਹਿ ਜਾਂਦੇ ਨੇ ਥੋੜ੍ਹੇ ਬਹੁਤੇ, ਉਹ ਪੰਦਰਾਂ ਦਾ ਹੀ ਬਣ ਸਕਦਾ, ਤੀਹ ਦਾ ਹੀ ਬਣ ਸਕਦਾ, ਇਹ ਅਕੋਰਡਿੰਗ ਟੂ ਉਹ ਸਭ ਹੁੰਦਾ, ਠੀਕ ਹੈ। ਬਟ ਬੇਸਿਕਲੀ ਪੱਚੀ ਜਾਣੇ ਦਾ ਗਰੁੱਪ ਹੁੰਦਾ, ਪੱਚੀ ਜਾਣੇ ਭੱਜਣਗੇ ਨਾਲ ਤੇ ਨਾਲ ਵੀ, ਮਤਲਬ ਕਿ ਸਿੰਪਲ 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 ਸਾਰੇ ਇੱਕ ਲਾਈਨ ਦੇ ਵਿੱਚ ਹੀ ਪਹਿਲਾਂ ਛੱਡਦੇ ਨੇ ਉਹ। ਇਹ ਨਹੀਂ ਹੈ ਕਿ ਤੁਹਾਨੂੰ ਪ੍ਰੋਪਰ ਗਰੁੱਪ 'ਚ ਖੜਾ ਲਿਆ ਇਕੱਠਿਆਂ ਨੂੰ, ਉਸ ਤੋਂ ਬਾਅਦ ਛੱਡਿਆ। ਇਹ ਜਾਣਕਾਰੀ ਬਹੁਤ ਜ਼ਿਆਦਾ ਜ਼ਰੂਰੀ ਆ ਉਹ ਬੱਚਿਆਂ ਲਈ ਜਿਨ੍ਹਾਂ ਨੇ ਹੁਣ ਟ੍ਰਾਇਲ ਦੇਣ ਜਾਣਾ ਹੈ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿਵੇਂ ਤੁਸੀਂ ਟ੍ਰਾਇਲ ਆ ਉੱਥੇ ਦੇਣਾ ਹੈ, ਠੀਕ ਹੈ। ਤਾਂ ਦੋਸਤੋ, ਦੂਸਰਾ ਸਭ ਤੋਂ ਵੱਡੀ ਗੱਲ, ਜਦੋਂ ਤੁਸੀਂ ਕਿਸੇ ਨੂੰ ਕ੍ਰੋਸ ਕਰਨਾ ਹੈ, ਠੀਕ ਹੈ, ਕ੍ਰੋਸ ਕਰਨ ਦੇ ਲਈ ਬਹੁਤ ਸਭ ਤੋਂ ਜਿਹੜੀ ਹੈਗਾ, ਤੁਸੀਂ ਨੇ ਅੰਦਰਲੀ ਸਾਈਡ ਨਹੀਂ ਕ੍ਰੋਸ ਕਰਨਾ ਕਿਸੇ ਨੂੰ, ਠੀਕ ਹੈ। ਤੁਸੀਂ ਨੇ ਟਰੈਕ ਤੋਂ ਬਾਹਰਲੀ ਸਾਈਡ ਕਰਨਾ, ਨਹੀਂ ਤਾਂ ਮੋਸਟਲੀ ਉਹ ਤੁਹਾਨੂੰ ਦੱਸ- ਦੱਸਣਗੇ ਉੱਥੇ ਤੁਹਾਨੂੰ ਦੱਸਣਗੇ ਕਿ ਜੇ ਤੁਸੀਂ ਨੇ ਟਰੈਕ ਤੋਂ ਅੰਦਰਲੀ ਸਾਈਡ ਆਏ ਤਾਂ ਤੁਸੀਂ ਫਾਊਲ ਹੋ ਜਾਣਾ ਤੁਹਾਡਾ, ਠੀਕ ਹੈ। ਤਾਂ ਤੁਸੀਂ ਨੇ ਜੇ ਕਿਸੇ ਨੂੰ ਕੱਟ ਵੀ ਕਰਨਾ, ਤੁਸੀਂ ਨੇ ਅੱਗੇ ਦੀ ਹੋ ਕੇ ਕੱਟ ਕਰਨਾ ਹੈ, ਠੀਕ ਹੈ। ਜਿਵੇਂ ਹੁਣ ਆਹ ਕੁੜੀਆਂ ਦੇਖੋ ਸੇਮ ਕਰ ਰਹੇ ਨੇ, ਜੇ ਇਹਨਾਂ ਚੋਂ ਕਿਸੇ ਨੇ ਕਰਨਾ ਕੱਟ ਤਾਂ ਤੁਸੀਂ ਨੇ ਇੱਧਰਲੀ ਸਾਈਡ ਹੋ ਕੇ ਕੱਟ ਹੋ ਕੇ ਫਿਰ ਟਰੈਕ ਦੇ ਨਾਲ ਹੋ ਜਾਣਾ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਟਰੈਕ ਦੇ ਨਾਲ ਰਹੋ, ਠੀਕ ਹੈ, ਨਹੀਂ ਤਾਂ ਤੁਹਾਨੂੰ ਜ਼ਿਆਦਾ ਜਿਹੜਾ ਚੱਕਰ, ਮਤਲਬ ਕੀ ਕਹਿ ਰਿਹਾ, ਮੀਟਰ ਦੌੜਨਾ ਪਏਗਾ। ਜੇ ਤੁਸੀਂ ਟਰੈਕ ਦੇ ਬਿਲਕੁਲ ਨਾਲ ਨਾਲ ਦੌੜ ਰਹੇ ਹੋ ਤਾਂ ਤੁਹਾਨੂੰ ਸੇਮ ਅੱਠ ਸੌ ਮੀਟਰ ਹੀ ਦੌੜਨਾ ਪਊਗਾ, ਠੀਕ ਹੈ, ਵਿਦ ਇਨ ਟਾਈਮਿੰਗ ਸਾਰਾ ਚੀਜ਼ਾਂ। ਤਾਂ ਤੁਸੀਂ ਨੇ ਜਦੋਂ ਵੀ ਤੁਸੀਂ ਹੁਣ ਟ੍ਰਾਇਲ ਦਵੋ, ਆਲ ਦਾ ਬੈਸਟ ਹੈ ਸਾਰਿਆਂ ਤੋਂ ਪਹਿਲਾਂ, ਹੈ ਨਾ, ਕਿ ਪੰਜਾਬ ਪੁਲਿਸ ਟ੍ਰਾਇਲ ਦੇ ਲਈ ਤੁਹਾਨੂੰ ਸ਼ਾਬਾਸ਼ ਸ਼ਾਬਾਸ਼, ਰੁਕੋ ਨਾ ਕੋਈ। ਤੇ ਤੁਸੀਂ ਟ੍ਰਾਇਲ ਦੇਣ ਜਾਣਾ ਜਦੋਂ, ਤਾਂ ਉਦੋਂ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਕਿ ਤੁਸੀਂ ਉਸ ਦਿਨ ਆਪਣਾ ਹੰਡਰਡ ਪਰਸੈਂਟ ਦੇਣਾ, ਠੀਕ ਹੈ। ਤੁਹਾਡੇ ਕੋਲ ਇੱਕੋ ਦਿਨ ਆ, ਇੱਕੋ ਦਿਨ ਦੇ ਵਿੱਚ ਤੁਸੀਂ ਗਾਹ ਪਾ ਦੇਣਾ ਬਸ, ਠੀਕ ਹੈ। ਤਾਂ ਆਲ ਦਾ ਬੈਸਟ ਆ ਸਾਰਿਆਂ ਨੂੰ ਮੇਰੇ ਵੱਲੋਂ, ਤੇ ਕੁਝ ਹੋਰ ਜਾਣਕਾਰੀ ਚਾਹੀਦੀ ਹੋਵੇ ਇਸ ਚੀਜ਼ ਬਾਰੇ, ਬਾਕੀ ਮੈਂ ਲਗਾਤਾਰ ਅਪਡੇਟ ਆ ਜਿਹੜੀ ਤੁਹਾਨੂੰ ਦਿੰਦਾ ਰਹੂੰਗਾ, ਕੀ ਹੁੰਦਾ ਹੈ ਕੀ ਨਹੀਂ। ਤੁਹਾਨੂੰ ਹਾਲੇ ਹੋਰ ਅੱਗੇ ਆਉਣੇ ਵੀਡੀਓ ਵਿੱਚ ਤੁਸੀਂ ਦੇਖੋਗੇ ਕਿ ਤੁਸ ਇਹਦੇ ਵਿੱਚ ਕਿ ਬਹੁਤ ਸਾਰੀ ਜਾਣਕਾਰੀ ਕਿ ਤੁਸੀਂ ਅੰਦਰ ਕੀ ਲਿਜਾ ਸਕਦੇ ਹੋ, ਕੀ ਨਹੀਂ ਲਿਜਾ ਸਕਦੇ, ਕਿੰਨੇ ਮੁੰਡੇ ਕਿੰਨੇ ਕੁੜੀਆਂ ਪਾਸ ਹੋ ਰਹੀਆਂ ਨੇ, ਕਿੰਨੇ ਨਹੀਂ, ਸਾਰਾ ਆਪਾਂ ਜਾਣਕਾਰੀ ਤੁਹਾਨੂੰ ਵੀਡੀਓ 'ਚ ਦਵਾਂਗੇ। ਤੇ ਤੁਸੀਂ ਬਣੇ ਰਹੋ ਮੇਰੇ ਚੈਨਲ ਤੇ। ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ ਨੈਕਸਟ ਜਾਣਕਾਰੀ ਨਾਲ। ਤਦ ਤੱਕ ਲਈ ਜੈ ਹਿੰਦ।